ਠੰਡੀ ਸੀਲ ਆ ਬਾਈ ਸੀਰੇ ਵਧੀਆ।
ਹਾਂ, ਠੰਡੀ ਸੀਲ ਆ ਵੀਰੇ।
ਬੁੜੀਆਂ ਬੰਦਾ ਕਿਵੇਂ ਮਰਜ਼ੀ ਚੋਈ ਜਾਵੇ।
ਹਾਂ, ਭਾਵੇਂ ਬੁੜੀਆਂ ਚੋਈ ਜਾਣ, ਭਾਵੇਂ ਬੰਦਾ ਚੋਈ ਜਾਵੇ।
ਠੀਕ। Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਮੰਡੀ ਖੁਰਦ ਤੇ ਜ਼ਿਲ੍ਹੇ ਬਠਿੰਡੇ ਤੋਂ, ਤਹਿਸੀਲ ਬਾਈ ਨੂੰ ਆ ਗਈ ਮੌੜ ਮੰਡੀ। ਬਾਈ ਸੀਰੇ ਦੇ ਘਰੋਂ ਵੀਡੀਓ ਦੋਸਤੋ। ਕ੍ਰਾਸ 'ਚ ਬਹੁਤ ਭਰਾ ਮੰਗਦੇ ਹੁੰਦੇ ਆ ਵੀ ਜਾਇਜ਼ ਜੇ ਮੁੱਲ ਦੀ ਕੋਈ ਵੀਰੇ ਬੈੜ ਸੇਲ ਵਾਸਤੇ ਹੋਵੇ। ਹੁਣੇ ਹੁਣੇ ਤਾਜੀ ਸੂਈ ਆ ਵੀਰੇ, ਬੱਚੇ ਨੂੰ ਜਨਮ ਦਿੱਤਾਗਾ। ਬਾਈ ਤੋਂ ਡਿਟੇਲ ਲਵਾਂਗੇ। ਬਾਈ ਕਹਿੰਦਾ ਘਰੇਲੂ ਆਪਣਾ ਜਮਾ ਕੰਮ ਆ, ਕੋਈ ਵਪਾਰ ਦਾ ਕੰਮ ਨਹੀਂ। ਬਾਕੀ ਆ ਤੁਸੀਂ ਬਾਈ ਦੇ ਪਸ਼ੂ ਘਰੇ ਦੇਖ ਲਓ। ਕੀ ਮੁੱਲ ਰਹੂਗਾ ਵੀਡੀਓ ਦੇ ਵਿੱਚ ਮੁੱਲ ਕਰਾ ਦਾਂਗੇ। ਬਾਈ ਸੀਰੇ ਤੋਂ ਸਾਰੀ ਡਿਟੇਲ ਲਵਾਂਗੇ। ਨੰਬਰ ਤੁਹਾਨੂੰ ਆਪਾਂ ਵੀਡੀਓ 'ਚ ਲੈ ਕੇ ਦੇ ਦਾਂਗੇ। ਵੀਡੀਓ ਆ ਜਿਹੜੀ ਬਾਈ ਜੀ ਅੱਠ ਤਰੀਕ ਪੰਜਵਾਂ ਮਹੀਨਾ ਦੋ ਹਜ਼ਾਰ ਪੱਚੀ ਦੀ, ਅੱਠ ਮਈ ਦੀ ਵੀਡੀਓ ਆ। ਹੋਰ ਬਾਈ ਸੀਰੇ ਕੀ ਹਾਲ ਆ ਵੀਰੇ?
ਠੀਕ ਹੈ ਜੀ।
ਪਹਿਲਾਂ ਤਾਂ ਵੀਰੇ ਮੋਬਾਈਲ ਨੰਬਰ ਬੋਲ ਦੇ ਆਪਦਾ।
ਚੁਰਾਨਵੇਂ ਛੇ ਉਨਾਹਠ ਬਵੰਜਾ ਅੱਠ ਛਿਆਲੀ ਵੀਰੇ।
ਇੱਕ ਵਾਰੀ ਹੋਰ ਬੋਲ ਦਿਓ ਬਾਈ।
ਚੁਰਾਨਵੇਂ ਛੇ ਉਨਾਹਠ ਬਵੰਜਾ ਅੱਠ ਛਿਆਲੀ।
ਠੀਕ ਆ। ਘਰੇਲੂ ਕੰਮ ਹੀ ਆ ਬਾਈ ਆਪਣਾ?
ਹਾਂਜੀ, ਘਰੇਲੂ ਵੀਰ, ਘਰ ਦੀ ਵਹਿੜ ਹੈ।
ਘਰ ਦੀ ਬੈੜ ਆ।
ਹਾਂਜੀ, ਦੂਜਾ ਸੂਆ ਸੂਈ ਹੈ।
ਦੂਸਰਾ ਸੂਆ ਸੂਈ ਆ? ਠੀਕ ਹੈ। ਪਹਿਲੇ ਸੂਏ ਕਿੰਨਾ ਕੁ ਦੁੱਧ ਦਿੱਤਾ ਤੇਰੇ ਕੋਲੇ ਬਾਈ ਇਹਨੇ?
ਇਹਨੇ ਬਾਈ ਤੇਰਾਂ ਚੌਦਾਂ, ਬਸ ਤੇਰਾਂ ਚੌਦਾਂ ਇੱਥੇ ਦਿੱਤਾ, ਚੌਦਾਂ ਚੌਦਾਂ।
ਬਾਰਾਂ ਤੇਰਾਂ ਚੌਦਾਂ ਇੱਥੇ ਹੀ ਦਿੱਤਾ।
ਹਾਂ,
ਐਤਕੀ ਕਿੰਨੀ ਕੁ ਉਮੀਦ ਰੱਖਦਾ, ਦੇ ਦੂਗੀ ਉਹਨਾਂ ਕੀ?
ਚੌਦਾਂ ਬਸ, ਚੌਦਾਂ ਪੰਦਰਾਂ ਦੇ ਦੂਗੀ ਇੱਥੇ।
ਬਾਰਾਂ ਚੌਦਾਂ ਤਾਂ ਦੇ ਹੀ ਦਊਗੀ।
ਹਾਂ ਹਾਂ, ਦੇ ਦੂਗੀ।
ਕ੍ਰਾਸ ਚ ਆ ਗਈ, ਹਜੇ ਹੁਣੇ ਸੂਈ ਆ ਨਾ, ਬੱਚਾ ਦੇਤਾ?
ਹਾਂ, ਬਸ ਆ ਵੀਰੇ।
ਬੱਚੇ ਨੂੰ ਬਾਈ ਜੀ ਜਨਮ ਦਿੱਤਾ ਹੈਗਾ। ਤੇ ਵੀਡੀਓ ਦੇ ਉੱਤੇ ਬਾਈ ਦਾ ਨੰਬਰ ਚੱਲੀ ਜਾਂਦਾ। ਤੋਰ ਕੇ ਆਪਾਂ ਤੁਹਾਨੂੰ ਬੈਠ ਦਿਖਾ ਦਿੰਦੇ ਹਾਂ। ਖੋਲ ਲਾ ਬਾਈ, ਇੱਧਰ ਨੂੰ ਐ ਵਿਹੜੇ 'ਚ ਹੀ ਤੋਰ ਲਈ।
ਠੀਕ ਹੈ।
ਆਹ ਦੇਖੋ ਸੱਜਣੋ, ਤੁਹਾਨੂੰ ਤੋਰ ਕੇ ਬੈਠ ਦਿਖਾ ਦਿੰਨਾ। ਤਾਜੀ ਸੂਈ ਆ, ਕ੍ਰਾਸ ਚ ਆ ਗਈ। ਠੰਡੀ ਸੀਲ ਆ ਬਾਈ ਸਿਰੇ ਵਧੀਆ।
ਹਾਂ, ਠੰਡੀ ਸੀਲ ਆ ਵੀਰੇ।
ਬੁੜੀਆਂ ਬੰਦਾ ਕਿਵੇਂ ਮਰਜ਼ੀ ਚੋਈ ਜਾਵੇ।
ਹਾਂ, ਭਾਵੇਂ ਬੁੜੀਆਂ ਚੋਈ ਜਾਣ, ਭਾਵੇਂ ਬੰਦਾ ਚੋਈ ਜਾਵੇ।
ਠੀਕ ਆ ਠੀਕ ਆ। ਬੱਚੇ ਦਾ ਕਰਦੀ ਆ, ਤਾਜੀ ਸੂਈ ਆ ਨਾ।
ਬੱਚੇ ਦਾ ਕਰ। ਹਾਂ ਹਾਂ।
ਠੀਕ ਆ ਠੀਕ ਆ। ਤੇ ਧਾਰਾਂ ਮਰਾ ਲੂਗੀ ਐ ਕਿ ਨਿਆਣਾ ਨੂਣਾ ਪਾਉਣਾ ਪੈਂਦਾ?
ਨਿਆਣਾ ਪਾਉਣਾ ਪਊ ਵੀਰੇ।
ਬਾਕੀ ਤੁਸੀਂ ਆਹ ਦੇਖ ਲਓ ਵੀਰੇ, ਥਣ ਲੇਵੇ ਦੀ ਪੂਰੇ ਉਸ ਚ ਆ। ਬਾਈ ਕਹਿੰਦਾ ਦੁੱਧ ਦੇ ਦੂਗੀ ਬਾਰਾਂ ਤੇਰਾਂ ਕਿਲੋ ਹਨਾ।
ਹਾਂ ਵੀਰੇ।
ਤੇ ਬਾਈ ਮੁੱਲ ਕੀ ਕਰਦਾ ਸਿਰੇ? ਜਾਇਜ਼ ਜਾਂ ਮੁੱਲ ਕਰੀ ਵੇਚਣ ਜਿਹੇ ਵਾਲਾ।
ਮੁੱਲ ਦੇਣ ਲੈਣ ਦੇਣ ਲੈਣ ਪੈਂਹਠ ਹਜ਼ਾਰ ਵੀਰੇ।
ਦੇਣ ਲੈਣ ਪੈਂਹਠ ਹਜ਼ਾਰ।
ਹਾਂ ਵੀਰੇ।
ਇਹਦੇ ਚੋਂ ਜਿਹੜਾ ਹੋਊਗਾ ਉਹ ਮੌਕੇ ਤੇ ਹੋਊਗਾ ਹਨਾ।
ਮਾਣ ਤਾਣ ਹਾਂ
ਬਾਈ ਕਹਿੰਦਾ ਪੈਂਹਠ ਹਜ਼ਾਰ ਮੁੱਲ ਆ, ਮੌਕੇ ਤੇ ਜਿਹੜਾ ਹੋਊਗਾ ਵੀਰੇ ਛੋਟ ਛੱਪਾ ਮਾਨਤਾਨ ਮੌਕੇ ਤੇ ਹੋਊਗਾ। ਪਿੰਡ ਆ ਗਿਆ ਮੰਡੀ ਕਲਾਂ, ਮੰਡੀ ਖੁਰਦ, ਜ਼ਿਲ੍ਹਾ ਬਠਿੰਡਾ।
ਮੰਡੀ ਖੁਰਦ।
ਵੀਡੀਓ ਦੇ ਉੱਤੇ ਬਾਈ ਦਾ ਨੰਬਰ ਚੱਲੀ ਜਾਂਦਾ। ਜਿਹੜੇ ਭਰਾ ਨੂੰ ਪਸੰਦ ਆਊ ਕੋਲੇ ਆ ਜਾਓ, ਤਸੱਲੀ ਕਰਨੀ ਦੋਸਤੋ ਤੁਹਾਡਾ ਹੱਕ ਆ। ਤੇ ਬਾਕੀ ਇੱਕ ਵਾਰੀ ਤੁਹਾਨੂੰ ਮੈਂ ਲੇਵੇ ਦੀ ਹੋਰ ਦਿਖਾ ਦਿੰਦਾ। ਹੈ ਤਾਜ਼ਾ ਸੂਆ ਪਸ਼ੂ, ਬਗਾਨੇ ਬੰਦੇ ਨੂੰ ਕੇਰਾ ਤਾਂ ਮਾੜਾ ਮੋਟਾ ਕਰਦੇ ਹੀ ਆ। ਹਜੇ ਜੇਰ ਪੈਣੀ ਤਾਂ ਬਾਕੀ ਆ ਹਨਾ ਵੀਰੇ?
ਹਾਂ ਹਾਂ ਵੀਰੇ। ਹੁਣ ਇਹਨੂੰ ਬਸ ਪੰਦਰਾਂ ਵੀਹ ਕੁ ਮਿੰਟ ਹੀ ਹੋਏ ਸੀ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ? ਪੰਦਰਾਂ ਵੀਹ ਮਿੰਟ ਹੀ ਹੋਏ ਆ। ਠੀਕ ਆ ਠੀਕ ਆ। ਪੰਦਰਾਂ ਵੀਹ ਮਿੰਟ ਹੀ ਵੀਰੇ। ਆ ਦੇਖੋ ਬੱਚੀ ਸੂਈ ਨੂੰ ਹੋਏ ਆ ਤੇ ਥਣ ਬਹੁਤ ਚੰਗੇ ਲੱਗੇ ਆ। ਕੋਈ ਜੁੜਮੇ ਥਣ ਨਹੀਂ, ਕੱਲਾ ਕੱਲਾ। ਆਹ ਦੇਖ ਲਓ, ਵਧੀਆ ਗੈਪ ਤੇ ਥਣ ਲੱਗੇ ਹੋਏ ਆ। ਆ ਲੈ ਆ ਭਾਈ ਬੱਚਾ ਦੇ ਦਾ ਇਹਨੇ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।